ਸਤਿ ਸ਼੍ਰੀ ਅਕਾਲ ਜੀ। ਬਹੂ, ਤੈਨੂੰ ਭੋਰਾ ਸ਼ਰਮ ਨਹੀਂ ਆਉਂਦੀ? ਕਦੋਂ ਦੀਆਂ ਲੁਕ ਲੁਕ ਕੇ ਸਾਡੀਆਂ ਗੱਲਾਂ ਸੁਣ ਰਹੀ ਆਂ ਤੂੰ। ਕੀ ਇਹੋ ਕੁਝ ਸਿਖਾਇਆ ਹੈ ਤੇਰੇ ਮਾਂ-ਪਿਓ ਨੇ ਤੈਨੂੰ ਕਿ ਦੂਜਿਆਂ ਦੀਆਂ ਗੱਲਾਂ ਨੂੰ ਲੁਕ ਲੁਕ ਕੇ ਸੁਣਿਆ ਕਰੀਂ? ਕਿਸੇ ਦੀਆਂ ਨਿੱਜੀ ਗੱਲਾਂ ਨੂੰ ਇਸ ਤਰ੍ਹਾਂ ਲੁਕ ਲੁਕ ਕੇ ਸੁਣਨਾ ਚੰਗੀ ਗੱਲ ਨਹੀਂ ਹੁੰਦੀ। ਦਰਅਸਲ ਮਹਿੰਦਰ ਕੌਰ ਆਪਣੇ ਮਨਪਸੰਦ ਸੱਸ ਬਹੂ ਵਾਲੇ ਡਰਾਮੇ 'ਚ ਡੁੱਬੀ ਪਈ ਸੀ। ਉਦੋਂ ਹੀ ਦਰਵਾਜ਼ੇ ਦੀ ਘੰਟੀ ਵੱਜੀ। ਉਹ ਇੱਕਦਮ ਹੜਬੜਾਈ, ਹੁਣ ਕੌਣ ਆ ਗਿਆ ਇਸ ਵੇਲੇ? ਇਹ ਕਹਿੰਦੇ ਹੋਏ ਉਹ ਹੌਲੀ-ਹੌਲੀ ਦਰਵਾਜ਼ੇ ਵੱਲ ਗਈ। ਜਿਵੇਂ ਹੀ ਦਰਵਾਜ਼ਾ ਖੋਲ੍ਹਿਆ, ਸਾਹਮਣੇ ਆਪਣੀ ਕੁੜੀ ਰੂਹੀ ਨੂੰ ਵੇਖ ਕੇ ਉਹਦੇ ਚਿਹਰੇ ਤੇ ਖੁਸ਼ੀ ਆ ਗਈ। ਉਹ ਮੁਸਕਰਾ ਕੇ ਬੋਲੀ, ਪੁੱਤ ਤੂੰ ਕਿੰਨੇ ਦਿਨਾਂ ਬਾਅਦ ਆਈ ਆ? ਤੇ ਭਾਵੁਕ ਹੋ ਕੇ ਉਹਨੂੰ ਗਲੇ ਲਾ ਲਿਆ। ਘਰ ਦੇ ਅੰਦਰ ਕਦਮ ਰੱਖਦੇ ਹੀ ਰੂਹੀ ਦੀ ਨਜ਼ਰ ਹਾਲ ਵਿੱਚ ਪਈ, ਜਿਹਦੇ 'ਚ ਸਾਰਾ ਸਮਾਨ ਖਿਲਰਿਆ ਪਿਆ ਸੀ। ਉਹਨੇ ਆਪਣੀ ਮਾਂ ਨੂੰ ਕਿਹਾ, ਮਾਂ, ਇਹ ਕੀ ਹਾਲ ਬਣਾਇਆ ਘਰ ਦਾ? ਭਾਬੀ ਝਾੜੂ ਪੋਚਾ ਨਹੀਂ ਕਰਦੀ? ਦਰਅਸਲ ਬਲਜੀਤ ਤਾਂ ਘਰ ਦੀ ਸਾਰੀ ਸਫਾਈ ਕਰਕੇ ਹੀ ਆਫਿਸ ਗਈ ਸੀ ਤੇ ਮਹਿੰਦਰ ਕੌਰ ਨੇ ਚਣੇ ਖਾ ਖਾ ਕੇ ਛਿਲਕੇ ਥੱਲੇ ਖਿਲਾਰ ਦਿੱਤੇ ਸੀ। ਮਹਿੰਦਰ ਕੌਰ ਦੇ ਕੁਝ ਕੱਪੜੇ ਵੀ ਇੱਧਰ ਉੱਧਰ ਖਿਲਰੇ ਪਏ ਸੀ। ਹਾਲਤ ਵਿਗੜੀ ਪਈ ਸੀ ਘਰ ਦੀ। ਮਹਿੰਦਰ ਕੌਰ ਨੇ ਗੱਲ ਨੂੰ ਫੌਰਨ ਸੰਭਾਲਦੇ ਹੋਏ ਲੰਮਾ ਸਾਹ ਲਿਆ ਤੇ ਕਿਹਾ, ਕੀ ਦੱਸਾਂ ਪੁੱਤ, ਮੇਰੀ ਕਿਸਮਤ ਹੀ ਮਾੜੀ ਆ। ਤੇਰੇ ਵਰਗੀ ਬਹੂ ਕਿੱਥੇ ਨਸੀਬਾਂ 'ਚ ਹੁੰਦੀ ਆ ਸਾਰਿਆਂ ਦੇ। ਇਹ ਤਾਂ ਪੂਰਾ ਦਿਨ ਤਿਆਰ ਹੋ ਕੇ ਬਾਹਰ ਘੁੰਮਦੀ ਰਹਿੰਦੀ ਆ, ਨਾ ਘਰ ਦੀ ਫਿਕਰ ਨਾ ਸੱਸ ਦੀ ਫਿਕਰ। ਤੇ ਹੁਣ ਮੇਰੀ ਵੀ ਉਮਰ ਹੋ ਗਈ ਆ, ਤੂੰ ਹੀ ਦੱਸ ਮੈਂ ਇਕੱਲੀ ਕਿੰਨਾ ਕੁ ਕੰਮ ਕਰ ਲਵਾਂ? ਇਹ ਸੁਣ ਕੇ ਰੂਹੀ ਆਪਣੀ ਮਾਂ ਨੂੰ ਬੋਲੀ, ਕੋਈ ਗੱਲ ਨਹੀਂ ਮਾਂ, ਬਲਜੀਤ ਭਾਬੀ ਆਫਿਸ ਤੋਂ ਆਊਗੀ ਤਾਂ ਮੈਂ ਉਹਦੇ ਨਾਲ ਪਿਆਰ ਨਾਲ ਗੱਲ ਕਰੂੰਗੀ, ਉਹਨੂੰ ਸਮਝਾਉਂਗੀ ਕਿ ਇਸ ਤਰ੍ਹਾਂ ਘਰ ਗੰਦਾ ਰੱਖਣਾ ਚੰਗਾ ਨਹੀਂ ਹੁੰਦਾ। ਸੋਚ, ਜੇ ਹੁਣੇ ਕੋਈ ਅਚਾਨਕ ਮਹਿਮਾਨ ਆ ਜਾਵੇ ਤਾਂ ਉਹ ਕੀ ਸੋਚੂਗਾ? ਇਹੋ ਨਾ ਕਿ ਕਿੰਨੇ ਗੰਦੇ ਤਰੀਕੇ ਨਾਲ ਰਹਿੰਦੇ ਆ ਇਹ। ਮਹਿੰਦਰ ਕੌਰ ਨੂੰ ਥੋੜ੍ਹੀ ਜਿਹੀ ਸ਼ਰਮ ਮਹਿਸੂਸ ਹੋਈ, ਪਰ ਉਹਨੇ ਗੱਲ ਪਲਟਦੇ ਹੋਏ ਕਿਹਾ, ਇਹ ਸਭ ਛੱਡ ਪੁੱਤ, ਤੂੰ ਬਹਿ, ਮੈਂ ਤੇਰੇ ਲਈ ਜੂਸ ਲੈ ਕੇ ਆਉਣੀ ਆ। ਰੂਹੀ ਮੁਸਕਰਾ ਕੇ ਬੋਲੀ, ਨਹੀਂ ਮਾਂ, ਹਜੇ ਤਾਂ ਜੂਸ ਪੀਣ ਦਾ ਦਿਲ ਨਹੀਂ ਕਰ ਰਿਹਾ। ਥੋੜ੍ਹੀ ਦੇਰ 'ਚ ਜਦੋਂ ਭਾਬੀ ਆ ਜੂਗੀ ਤਾਂ ਕੋਈ ਚਟਪਟਾ ਜਿਹਾ ਬਣਾ ਕੇ ਖਾ ਲੂੰਗੀ। ਹੁਣ ਤਾਂ ਬਸ ਆਰਾਮ ਕਰੋ ਤੁਸੀਂ। ਮਹਿੰਦਰ ਕੌਰ ਥੱਕ ਕੇ ਸੋਫੇ ਤੇ ਬਹਿੰਦੇ ਹੋਏ ਬੋਲੀ, ਹੋਰ ਦੱਸ ਪੁੱਤ, ਜਿਹੜਾ ਏਸੀ ਮੈਂ ਤੈਨੂੰ ਦਵਾਇਆ ਸੀ ਉਹ ਚੰਗੀ ਤਰ੍ਹਾਂ ਚੱਲਦਾ ਆ ਨਾ? ਉਹਦੀ ਠੰਡੀ ਹਵਾ ਨਾਲ ਤੇਰਾ ਪਰਿਵਾਰ ਖੁਸ਼ ਰਹਿੰਦਾ ਹੋਣਾ ਆ ਤੇ ਤੂੰ ਵੀ ਵਧੀਆ ਨੀਂਦ ਸੌਂਦੀ ਹੋਏਂਗੀ। ਇਹ ਸੁਣ ਕੇ ਰੂਹੀ ਦੇ ਚਿਹਰੇ ਤੇ ਮੁਸਕਾਨ ਆ ਗਈ।
ਤੇ ਬੋਲੀ, "ਮਾਂ, ਏਸੀ ਦੀ ਵਜ੍ਹਾ ਨਾਲ ਤਾਂ ਮੇਰਾ ਸਾਰਾ ਕੰਮ ਆਸਾਨ ਹੋ ਗਿਆ। ਜਦੋਂ ਵੀ ਕੰਮ ਕਰਕੇ ਗਰਮੀ ਲੱਗਦੀ ਆ ਨਾ, ਤਾਂ ਮੈਂ ਉਦੋਂ ਹੀ ਏਸੀ ਵਾਲੇ ਕਮਰੇ 'ਚ ਚਲੀ ਜਾਂਦੀ ਆ। ਤੁਸੀਂ ਤੇ ਭਾਬੀ ਨੇ ਜਿਹੜੀ ਮਦਦ ਕੀਤੀ ਆ ਨਾ ਮੇਰੀ, ਉਹਦੇ ਨਾਲ ਸਾਰਾ ਕੁਝ ਇੰਨਾ ਵਧੀਆ ਹੋ ਗਿਆ ਆ।" ਮਹਿੰਦਰ ਕੌਰ ਨੇ ਪਿਆਰ ਨਾਲ ਰੂਹੀ ਦੇ ਸਿਰ ਤੇ ਹੱਥ ਰੱਖਦੇ ਹੋਏ ਕਿਹਾ, "ਤੂੰ ਮੇਰੀ ਧੀ ਆ, ਤੇਰੀਆਂ ਸੁੱਖ ਸੁਵਿਧਾਵਾਂ ਦਾ ਖਿਆਲ ਰੱਖਣਾ ਮੇਰਾ ਫਰਜ਼ ਬਣਦਾ ਆ। ਜੇ ਤੇਰੀ ਭਾਬੀ ਕਮਾਉਂਦੀ ਆ ਤਾਂ ਤੇਰੇ ਲਈ ਥੋੜ੍ਹਾ ਬਹੁਤ ਕਰਨਾ ਤਾਂ ਬਣਦਾ ਹੀ ਆ। ਆਖਿਰ ਤੂੰ ਉਹਦੀ ਇਕਲੌਤੀ ਨਨਾਣ ਜੋ ਹੋਈ।" ਫਿਰ ਦੋਵੇਂ ਮਾਂ ਧੀ ਆਰਾਮ ਨਾਲ ਬਹਿ ਕੇ ਡਰਾਮਾ ਵੇਖਣ ਲੱਗੀਆਂ। ਉਦੋਂ ਹੀ ਰੂਹੀ ਦੇ ਮੋਬਾਈਲ ਤੇ ਘੰਟੀ ਵੱਜੀ। ਉਹਦੇ ਪਤੀ ਦਾ ਫੋਨ ਸੀ। ਰੂਹੀ ਨੇ ਫੋਨ ਚੁੱਕਿਆ ਤੇ ਕਿਹਾ, "ਸੁਣੋ ਜੀ, ਆਫਿਸ ਤੋਂ ਛੁੱਟੀ ਤੋਂ ਬਾਅਦ ਜਦੋਂ ਘਰ ਵਾਪਸ ਜਾਣਾ ਹੋਇਆ ਨਾ, ਤਾਂ ਇੱਧਰੋਂ ਦੀ ਲੰਘ ਜਾਇਓ, ਮੈਨੂੰ ਵੀ ਨਾਲ ਲੈ ਜਾਇਓ।" ਫੋਨ ਕੱਟਣ ਤੋਂ ਬਾਅਦ ਰੂਹੀ ਵਾਰ-ਵਾਰ ਆਪਣਾ ਮੋਬਾਈਲ ਵੇਖ ਰਹੀ ਸੀ, ਜਿਵੇਂ ਕਿਸੇ ਮੈਸੇਜ ਦਾ ਇੰਤਜ਼ਾਰ ਹੋਵੇ ਉਹਨੂੰ। ਉਦੋਂ ਹੀ ਉਹਦੀ ਸਹੇਲੀ ਦਾ ਇੱਕ ਮੈਸੇਜ ਆਇਆ, ਜਿਹਦੇ 'ਚ ਉਹਨੇ ਫਰਿੱਜ ਦੀ ਫੋਟੋ ਭੇਜੀ ਤੇ ਨਾਲ ਲਿਖਿਆ ਕਿ ਵੇਖ ਰੂਹੀ, ਮੈਂ ਨਵੀਂ ਫਰਿੱਜ ਲੈ ਲਈ ਆ, ਪੂਰੇ 10,000 ਦੀ ਆਈ ਆ, ਗਰਮੀ 'ਚ ਇਹ ਬਹੁਤ ਜ਼ਰੂਰੀ ਸੀ। ਮੈਸੇਜ ਪੜ੍ਹ ਕੇ ਰੂਹੀ ਨੇ ਇੱਕ ਗਹਿਰਾ ਸਾਹ ਲਿਆ ਤੇ ਮਾਂ ਨੂੰ ਫੋਨ ਵਿਖਾਉਂਦੇ ਹੋਏ ਬੋਲੀ, "ਮਾਂ, ਵੇਖ ਮੇਰੀ ਸਹੇਲੀ ਨੇ 10,000 ਦੀ ਨਵੀਂ ਫਰਿੱਜ ਖਰੀਦੀ ਆ। ਕੀ ਕਰੇ ਹੁਣ, ਇੰਨੀ ਗਰਮੀ ਜੋ ਪੈ ਰਹੀ ਆ, ਪਰ ਮੇਰੀ ਕਿਸਮਤ ਵਿੱਚ ਇਹ ਸਾਰਾ ਕੁਝ ਸੁੱਖ ਕਿੱਥੇ ਆ।" ਰੂਹੀ ਨੇ ਜਾਣਬੁੱਝ ਕੇ ਆਪਣੀ ਗੱਲ ਅਧੂਰੀ ਛੱਡ ਦਿੱਤੀ। ਉਦੋਂ ਹੀ ਮਹਿੰਦਰ ਕੌਰ ਨੇ ਉਹਨੂੰ ਦਿਲਾਸਾ ਦਿੰਦੇ ਹੋਏ ਕਿਹਾ, "ਤਾਂ ਕੀ ਹੋਇਆ ਪੁੱਤ, ਤੂੰ ਕੋਈ ਵਧੀਆ ਜਿਹੀ ਫਰਿੱਜ ਪਸੰਦ ਕਰ ਲਾ, ਮੈਂ ਬਹੂ ਨੂੰ ਕਹਿ ਦੂੰਗੀ, ਉਹ ਪੈਸੇ ਦੇ ਦੂਗੀ। ਜਦ ਤੱਕ ਮੈਂ ਜਿਉਂਦੀ ਆ ਨਾ, ਤੈਨੂੰ ਕਿਸੇ ਚੀਜ਼ ਦੀ ਚਿੰਤਾ ਕਰਨ ਦੀ ਲੋੜ ਨਹੀਂ।" ਇਹ ਸੁਣਦੇ ਹੀ ਰੂਹੀ ਦੇ ਚਿਹਰੇ ਤੇ ਖੁਸ਼ੀ ਆ ਗਈ। ਉਹਨੇ ਤੁਰੰਤ ਫੋਨ ਫੜਿਆ ਤੇ ਆਨਲਾਈਨ ਫਰਿੱਜ ਵੇਖਣ ਲੱਗੀ। ਕੁਝ ਦੇਰ ਸਕਰੀਨ ਸਕਰੋਲ ਕਰਨ ਤੋਂ ਬਾਅਦ ਉਹਦੀ ਨਜ਼ਰ ਇੱਕ 35,000 ਵਾਲੀ ਮਹਿਰੂਨ ਕਲਰ ਦੀ ਫਰਿੱਜ ਤੇ ਪਈ। ਮਾਂ ਦੇ ਸਾਹਮਣੇ ਮੋਬਾਈਲ ਕਰਦੇ ਹੋਏ ਰੂਹੀ ਨੇ ਕਿਹਾ, "ਮਾਂ, ਇਹ ਵਾਲੀ ਫਰਿੱਜ ਬਹੁਤ ਵਧੀਆ ਲੱਗ ਰਹੀ ਆ, ਰੰਗ ਵੀ ਬੜਾ ਸੋਹਣਾ ਆ ਤੇ ਸਾਈਜ਼ ਵੀ ਸਹੀ ਆ।" ਮਹਿੰਦਰ ਕੌਰ ਮੁਸਕਰਾਈ ਤੇ ਪਿਆਰ ਨਾਲ ਬੋਲੀ, "ਠੀਕ ਆ ਪੁੱਤ, ਬਹੂ ਨੂੰ ਆਉਣ ਦੇ, ਮੈਂ ਉਹਦੇ ਨਾਲ ਗੱਲ ਕਰਦੀ ਆਂ।" ਉਦੋਂ ਹੀ ਉਹਦੀ ਬਹੂ ਬਲਜੀਤ ਆਫਿਸ ਤੋਂ ਘਰ ਵਾਪਸ ਆ ਗਈ। ਜਿਵੇਂ ਹੀ ਉਹ ਅੰਦਰ ਆਈ, ਉਹਨੇ ਮਾਂ ਧੀ ਦੀ ਗੱਲ ਸੁਣ ਲਈ। ਉਹ ਚੁੱਪਚਾਪ ਕੋਲ ਹੀ ਖੜ੍ਹੀ ਰਹੀ ਤੇ ਸਭ ਸੁਣਦੀ ਰਹੀ। ਮਹਿੰਦਰ ਕੌਰ ਖੁਸ਼ ਹੋ ਕੇ ਬੋਲੀ, "ਪੁੱਤ, ਤੂੰ ਚਿੰਤਾ ਨਾ ਕਰ, ਮੇਰੀ ਬਹੂ ਤਾਂ ਨੋਟ ਛਾਪਣ ਵਾਲੀ ਮਸ਼ੀਨ ਆ, ਜਿੰਨੇ ਪੈਸੇ ਮੰਗੇਂਗੀ ਓਨੇ ਦੇ ਦੂਗੀ।" ਇਹ ਸੁਣ ਕੇ ਬਲਜੀਤ ਨੂੰ ਬਹੁਤ ਬੁਰਾ ਲੱਗਾ। ਉਹਨੇ ਬਿਨਾਂ ਦੇਰ ਕੀਤੇ ਕਿਹਾ, "ਮੰਮੀ ਜੀ, ਮੈਂ ਕੋਈ ਨੋਟ ਛਾਪਣ ਵਾਲੀ ਮਸ਼ੀਨ ਨਹੀਂ ਆ। ਤੁਸੀਂ ਮੇਰੇ ਬਾਰੇ ਕੀ ਕੀ ਕਹਿੰਦੇ ਰਹਿੰਦੇ ਹੋ, ਇਹ ਹੁਣ ਮੇਰੇ ਕੋਲੋਂ ਲੁਕਿਆ ਨਹੀਂ।" ਮਹਿੰਦਰ ਕੌਰ ਇਹ ਸੁਣ ਕੇ ਬੋਲੀ, "ਬਹੂ, ਮੇਰੀ ਗੱਲ ਸੁਣ, ਤੈਨੂੰ ਸਾਡੀਆਂ ਗੱਲਾਂ ਸੁਣਨ ਤੇ ਵਿੱਚ ਲੱਤ ਅੜਾਉਣ ਦੀ ਇਜਾਜ਼ਤ ਕਿਹਨੇ ਦਿੱਤੀ ਹੈ ਭਲਾ? ਸਾਡੀਆਂ ਗੱਲਾਂ ਲੁਕ ਲੁਕ ਕੇ ਕਦੋਂ ਦੀ ਸੁਣਨ ਲੱਗੀ ਆਂ ਤੂੰ? ਤੈਨੂੰ ਸ਼ਰਮ ਨਹੀਂ ਆਉਂਦੀ?" ਤਾਂ ਬਲਜੀਤ ਨੇ ਗੁੱਸੇ 'ਚ ਕਿਹਾ, "ਮਾਂ ਜੀ, ਮੈਂ ਲੁੱਕ ਕੇ ਨਹੀਂ ਸੁਣਦੀ ਸੀ, ਆਫਿਸ ਤੋਂ ਸਿੱਧਾ ਘਰ ਆਈ ਤੇ ਇਹ ਗੱਲਾਂ ਕੰਨਾਂ 'ਚ ਪੈ ਗਈਆਂ। ਵੈਸੇ ਵੀ ਅੱਜ ਨਹੀਂ ਤਾਂ ਕੱਲ੍ਹ ਇਹ ਮੰਗ ਮੇਰੇ ਸਾਹਮਣੇ ਆਉਣੀ ਹੀ ਸੀ, ਇਸ ਲਈ ਮੈਂ ਹੁਣੇ ਸਾਫ਼-ਸਾਫ਼ ਕਹਿ ਦੇਨੀ ਆ, ਮੇਰੇ ਕੋਲ ਫਿਲਹਾਲ ਇੰਨੇ ਪੈਸੇ ਨਹੀਂ ਹੈਗੇ, ਮੈਂ ਇਹ ਖਰਚੇ ਨਹੀਂ ਚੁੱਕ ਸਕਦੀ।" ਮਹਿੰਦਰ ਕੌਰ ਗੁੱਸੇ 'ਚ ਬੋਲੀ, "ਅੱਛਾ, ਹੁਣ ਜੇ ਤੂੰ ਸੁਣ ਹੀ ਲਿਆ ਆ ਤਾਂ ਖੁੱਲ੍ਹ ਕੇ ਸੁਣ ਲਾ, 35,000 ਵਾਲੀ ਫਰਿੱਜ ਖਰੀਦ ਕੇ ਦੇਣੀ ਹੀ ਪਊਗੀ। ਅਸੀਂ ਤੈਨੂੰ ਨੌਕਰੀ ਕਰਨ ਦੀ ਆਜ਼ਾਦੀ ਦਿੱਤੀ ਆ, ਤਾਂ ਤੇਰੀ ਤਨਖਾਹ ਵੀ ਅਸੀਂ ਹੀ ਵਰਤਾਂਗੇ, ਤੇ ਜੇ ਇਸ ਘਰ 'ਚ ਤੂੰ ਚੈਨ ਨਾਲ ਰਹਿਣਾ ਚਾਹੁੰਦੀ ਆ ਨਾ, ਤਾਂ ਸਾਡੀ ਗੱਲ ਤੈਨੂੰ ਮੰਨਣੀ ਪੈਣੀ ਆ, ਨਹੀਂ ਤਾਂ ਮੈਂ ਰਣਦੀਪ ਨੂੰ ਇਹ ਸਾਰਾ ਕੁਝ ਦੱਸ ਦੂੰਗੀ।" ਬਲਜੀਤ ਹਜੇ ਕੁਝ ਕਹਿਣ ਹੀ ਵਾਲੀ ਸੀ ਕਿ ਉਦੋਂ ਹੀ ਬਾਹਰੋਂ ਇੱਕ ਗੁੱਸੇ ਵਾਲੀ ਆਵਾਜ਼ ਆਈ, "ਮੰਮੀ, ਤੁਹਾਨੂੰ ਸਾਡੇ ਲਈ ਆਪਣੇ ਘਰ 'ਚ ਫੈਸਲੇ ਲੈਣ ਦੀ ਕੋਈ ਲੋੜ ਨਹੀਂ।" ਤਿੰਨਾਂ ਨੇ ਹੈਰਾਨੀ ਨਾਲ ਦਰਵਾਜ਼ੇ ਵੱਲ ਵੇਖਿਆ ਤਾਂ ਰੂਹੀ ਦਾ ਪਤੀ ਦਰਵਾਜ਼ੇ 'ਤੇ ਖੜ੍ਹਾ ਸੀ। ਰੂਹੀ ਚੌਂਕਦੇ ਹੋਏ ਬੋਲੀ, "ਤੁਸੀਂ ਇੰਨੀ ਛੇਤੀ ਆ ਗਏ? ਤੁਸੀਂ ਤਾਂ ਕਿਹਾ ਸੀ ਕਿ ਮੈਂ ਰਾਤ ਦੇ ਖਾਣੇ ਦੇ ਟਾਈਮ ਆਊਂਗਾ।" ਤਾਂ ਰੂਹੀ ਦੇ ਪਤੀ ਨੇ ਜਵਾਬ ਦਿੱਤਾ, "ਆਫਿਸ ਦੀ ਮੀਟਿੰਗ ਕੈਂਸਲ ਹੋ ਗਈ ਸੀ ਤਾਂ ਸੋਚਿਆ ਛੇਤੀ ਆ ਜਾਵਾਂ, ਪਰ ਬਹੁਤ ਵਧੀਆ ਹੋਇਆ। ਮੰਮੀ ਜੀ ਨੂੰ ਮੈਂ ਬਹੁਤ ਦਿਨਾਂ ਤੋਂ ਕੁਝ ਕਹਿਣਾ ਚਾਹੁੰਦਾ ਸੀ, ਪਰ ਟਾਈਮ ਨਹੀਂ ਸੀ ਮਿਲ ਰਿਹਾ।" ਉਹ ਥੋੜ੍ਹੀ ਦੇਰ ਚੁੱਪ ਰਿਹਾ, ਫਿਰ ਹੌਲੀ ਜਿਹੀ ਬੋਲਿਆ, "ਤੁਸੀਂ ਪਿਛਲੀ ਵਾਰ ਵੀ ਰੂਹੀ ਨੂੰ ਏਸੀ ਦੇ ਦਿੱਤਾ ਤੇ ਹੁਣ ਫਿਰ ਫਰਿੱਜ ਦੀ ਗੱਲ ਕਰ ਰਹੇ ਹੋ। ਪਰ ਸੱਚ ਕਹਾਂ ਤਾਂ ਸਾਡੇ ਕੋਲ ਜੋ ਹੈ ਉਹਦੇ ਨਾਲ ਆਰਾਮ ਨਾਲ ਕੰਮ ਚੱਲ ਰਿਹਾ ਆ ਸਾਡਾ, ਸਾਨੂੰ ਨਵੀਂ ਫਰਿੱਜ ਨਹੀਂ ਚਾਹੀਦੀ।" ਇਹ ਸੁਣ ਕੇ ਮਹਿੰਦਰ ਕੌਰ ਥੋੜ੍ਹੀ ਘਬਰਾਈ, ਪਰ ਫਿਰ ਬੋਲੀ, "ਪੁੱਤ, ਮੈਂ ਤਾਂ ਬਸ ਆਪਣੀ ਧੀ ਨੂੰ ਸਾਰੀਆਂ ਸੁੱਖ ਸੁਵਿਧਾਵਾਂ ਦੇਣਾ ਚਾਹੁੰਦੀ ਹਾਂ, ਉਹਦਾ ਸੁੱਖ 'ਚ ਹੀ ਮੇਰੀ ਖੁਸ਼ੀ ਆ।" ਤਾਂ ਇਹ ਸੁਣ ਕੇ ਰੂਹੀ ਝੱਟ ਬੋਲੀ, "ਜੇ ਮੇਰੀ ਮਾਂ ਮੈਨੂੰ ਕੁਝ ਦੇਣਾ ਚਾਹੁੰਦੀ ਆ ਤਾਂ ਤੁਹਾਨੂੰ ਕੀ ਪਰੇਸ਼ਾਨੀ ਆ ਭਲਾ?"
ਬਲਜੀਤ ਇੱਕ ਨੁੱਕਰ 'ਚ ਖੜੀ ਗੱਲਾਂ ਸੁਣ ਰਹੀ ਸੀ ਤੇ ਹੈਰਾਨ ਹੋ ਰਹੀ ਸੀ, ਪਰ ਕੁਝ ਨਾ ਬੋਲੀ। ਮਾਹੌਲ ਬਹੁਤ ਗੰਭੀਰ ਹੁੰਦਾ ਜਾ ਰਿਹਾ ਸੀ। ਰੂਹੀ ਦੇ ਪਤੀ ਨੇ ਸਖਤੀ ਨਾਲ ਜਵਾਬ ਦਿੱਤਾ, "ਮਾਫ਼ ਕਰਿਓ ਮੰਮੀ ਜੀ, ਜੇ ਤੁਹਾਡੀ ਧੀ ਨੂੰ ਹਰ ਸੁੱਖ ਸੁਵਿਧਾਵਾਂ ਦੇ ਨਾਲ ਇੱਕ ਆਲੀਸ਼ਾਨ ਜ਼ਿੰਦਗੀ ਚਾਹੀਦੀ ਸੀ ਨਾ, ਤਾਂ ਤੁਸੀਂ ਉਹਦਾ ਵਿਆਹ ਕਿਸੇ ਅਮੀਰ ਘਰ 'ਚ ਕਰਨਾ ਸੀ। ਮੈਂ ਕਦੀ ਨਹੀਂ ਦਿਖਾਵਾ ਕੀਤਾ। ਮੇਰੇ ਘਰ ਜੋ ਹੈ, ਜਿਹੋ ਜਿਹਾ ਹੈ, ਅਸੀਂ ਉਹਦੇ 'ਚ ਹੀ ਖੁਸ਼ ਰਹਿੰਦੇ ਹਾਂ ਤੇ ਇਹਨੂੰ ਵੀ ਉਹਦੇ 'ਚ ਹੀ ਆਪਣੀ ਜ਼ਿੰਦਗੀ ਕੱਟਣੀ ਪਊਗੀ। ਅਸੀਂ ਮਿਹਨਤ ਨਾਲ, ਇਮਾਨਦਾਰੀ ਨਾਲ ਅੱਗੇ ਵਧਣਾ ਚਾਹੁੰਦੇ ਹਾਂ। ਇਸ ਲਈ ਇਹਨੂੰ ਇੰਤਜ਼ਾਰ ਕਰਨਾ ਪਊਗਾ, ਹੌਸਲਾ ਰੱਖਣਾ ਪਊਗਾ ਤੇ ਸਾਰਿਆਂ ਤੋਂ ਜ਼ਰੂਰੀ ਗੱਲ, ਬਚਤ ਦੀ ਆਦਤ ਪਾਉਣੀ ਪਊਗੀ। ਤੁਸੀਂ ਆਪਣੀ ਧੀ ਨੂੰ ਜਿੰਨਾ ਪਿਆਰ ਕਰਦੇ ਹੋ ਨਾ, ਮੈਂ ਵੀ ਆਪਣੀ ਪਤਨੀ ਨੂੰ ਓਨਾ ਹੀ ਪਿਆਰ ਕਰਦਾ ਹਾਂ। ਪਰ ਹਰ ਵਾਰ ਪੇਕਿਆਂ ਤੋਂ ਇਸ ਤਰ੍ਹਾਂ ਮਦਦ ਲੈਣਾ ਮੇਰੇ ਆਤਮ ਸਨਮਾਨ ਨੂੰ ਠੇਸ ਪਹੁੰਚਾਉਂਦਾ ਆ। ਕਿਰਪਾ ਕਰਕੇ ਅੱਗੇ ਤੋਂ ਇਹੋ ਜਿਹਾ ਕੁਝ ਨਾ ਕਰਿਓ, ਕਿਉਂਕਿ ਇਹਦੇ ਨਾਲ ਸਿਰਫ ਮੇਰੇ ਹੀ ਨਹੀਂ, ਸਾਡੇ ਦੋਵਾਂ ਦੇ ਰਿਸ਼ਤੇ ਦੀ ਵੀ ਬਦਨਾਮੀ ਹੁੰਦੀ ਆ।" ਰੂਹੀ ਦੀਆਂ ਅੱਖਾਂ 'ਚ ਅੱਥਰੂ ਆ ਗਏ। ਉਹ ਰੋਂਦੀ ਹੋਈ ਬੋਲੀ, "ਤੂੰ ਕਿਹੋ ਜਿਹਾ ਇਨਸਾਨ ਆ? ਤੂੰ ਤਾਂ ਮੇਰੀ ਕੋਈ ਖਵਾਹਿਸ਼ ਪੂਰੀ ਨਹੀਂ ਕਰ ਪਾਉਂਦਾ। ਜਦ ਮੇਰੀ ਮਾਂ ਮੈਨੂੰ ਕੁਝ ਦੇਣਾ ਚਾਹੁੰਦੀ ਆ ਤਾਂ ਤੂੰ ਉਹਦੇ 'ਚ ਵੀ ਲੱਤ ਅੜਾ ਰਿਹਾ ਆ।" ਤਾਂ ਰੂਹੀ ਦੇ ਪਤੀ ਨੇ ਉਹਦੀ ਗੱਲ ਵਿੱਚ ਹੀ ਕੱਟੀ ਤੇ ਬੋਲਿਆ, "ਸੱਚਮੁੱਚ ਸੋਚੀਂ ਜਰਾ, ਕੀ ਮੈਂ ਤੇਰੀ ਕੋਈ ਜ਼ਰੂਰਤ ਅਣਦੇਖੀ ਕਰਦਾ ਆ? ਹਰ ਹਫ਼ਤੇ ਤੇਰੀ ਜਿੱਦ ਹੁੰਦੀ ਆ ਕਿ ਬਾਹਰ ਚੱਲ, ਬਾਹਰ ਜਾ ਕੇ ਖਾਣਾ ਖਾਣਾ ਆ। ਮੈਂ ਆਪਣੀ ਪਸੰਦ ਦਾ ਸੁੱਖ ਧਿਆਨ ਛੱਡ ਕੇ ਤੇਰੀ ਹਰ ਮੰਗ ਪੂਰੀ ਕਰਦਾ ਆ।" ਫਿਰ ਉਹ ਥੋੜ੍ਹਾ ਰੁਕ ਕੇ ਤੇ ਗੰਭੀਰ ਹੋ ਕੇ ਬੋਲਿਆ, "ਪਰ ਹੁਣ ਮੇਰੀ ਗੱਲ ਧਿਆਨ ਨਾਲ ਸੁਣ ਰੂਹੀ, ਤੂੰ ਹੁਣ ਮੇਰੀ ਪਤਨੀ ਆ। ਤੂੰ ਮੇਰੀ ਹੈਸੀਅਤ ਦੇ ਹਿਸਾਬ ਨਾਲ ਜੀਣਾ ਸਿੱਖ ਲੈ। ਜੇ ਮਹਿੰਗੀਆਂ ਚੀਜ਼ਾਂ ਦਾ ਇੰਨਾ ਹੀ ਸ਼ੌਂਕ ਆ ਨਾ, ਤਾਂ ਖੁਦ ਕੋਈ ਕੰਮ ਕਰ ਲਾ, ਟਿਊਸ਼ਨ ਪੜ੍ਹਾ ਲਾ, ਕੋਈ ਔਨਲਾਈਨ ਕੰਮ ਕਰ ਲਾ। ਚਾਰ ਪੈਸੇ ਆ ਜਾਣਗੇ ਤਾਂ ਆਪਣੇ ਸ਼ੌਂਕ ਪੂਰੇ ਕਰ ਲਈਂ, ਪਰ ਹਰ ਵਾਰ ਆਪਣੇ ਪੇਕਿਆਂ ਤੋਂ ਮੰਗਣਾ ਬੰਦ ਕਰ ਦੇ। ਇਹਦੇ ਨਾਲ ਮੈਨੂੰ ਬਹੁਤ ਤਕਲੀਫ ਹੁੰਦੀ ਆ, ਮੇਰੇ ਆਤਮ ਸਨਮਾਨ ਨੂੰ ਠੇਸ ਪਹੁੰਚਦੀ ਆ।" ਬਲਜੀਤ ਇੱਕ ਨੁੱਕਰ ਵਿੱਚ ਖੜੀ ਰੂਹੀ ਦੇ ਪਤੀ ਦੀਆਂ ਗੱਲਾਂ ਸੁਣ ਰਹੀ ਸੀ ਤੇ ਉਹਦੀਆਂ ਗੱਲਾਂ ਸੁਣ ਕੇ ਉਹਦੇ ਚਿਹਰੇ ਤੇ ਗਰਵ ਤੇ ਰਾਹਤ ਸਾਫ਼ ਝਲਕ ਰਹੀ ਸੀ। ਉੱਥੇ ਹੀ ਦੂਜੇ ਪਾਸੇ ਰੂਹੀ ਤੇ ਮਹਿੰਦਰ ਕੌਰ ਦਾ ਮੂੰਹ ਉਤਰ ਗਿਆ। ਦੋਵਾਂ ਦੀਆਂ ਧੌਣਾਂ ਸ਼ਰਮ ਨਾਲ ਝੁਕ ਗਈਆਂ। ਇਹ ਸਾਰਾ ਕੁਝ ਸੁਣ ਕੇ ਰੂਹੀ ਤੇ ਮਹਿੰਦਰ ਕੌਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹਨਾਂ ਨੂੰ ਸਮਝ ਆ ਗਿਆ ਸੀ ਕਿ ਵਿਆਹ ਤੋਂ ਬਾਅਦ ਵਾਰ-ਵਾਰ ਮਹਿੰਗੀਆਂ ਚੀਜ਼ਾਂ ਦੀਆਂ ਫਰਮਾਇਸ਼ਾਂ ਕਰਨਾ, ਚਾਹੇ ਸਹੁਰੇ ਹੋਣ ਜਾਂ ਪੇਕੇ, ਦੋਵਾਂ ਘਰਾਂ ਲਈ ਠੀਕ ਨਹੀਂ। ਮਾਹੌਲ ਥੋੜ੍ਹਾ ਗੰਭੀਰ ਹੁੰਦਾ ਜਾ ਰਿਹਾ ਸੀ। ਉਦੋਂ ਹੀ ਬਲਜੀਤ ਮੁਸਕਰਾਉਂਦੇ ਹੋਏ ਬੋਲੀ, "ਤੁਸੀਂ ਗੱਲਾਂ ਕਰੋ, ਮੈਂ ਚਾਹ ਨਾਸ਼ਤਾ ਲੈ ਕੇ ਆਉਂਦੀ ਹਾਂ।" ਉਸ ਦਿਨ ਤੋਂ ਬਾਅਦ ਨਾ ਤਾਂ ਮਹਿੰਦਰ ਕੌਰ ਆਪਣੀ ਧੀ ਲਈ ਕੋਈ ਮਹਿੰਗਾ ਸਮਾਨ ਖਰੀਦ ਕੇ ਲਿਆਈ ਤੇ ਨਾ ਹੀ ਰੂਹੀ ਨੇ ਕਦੀ ਕੁਝ ਮਾਂ ਕੋਲੋਂ ਮੰਗਿਆ। ਬਲਜੀਤ ਨੂੰ ਵੀ ਬੜੀ ਰਾਹਤ ਮਿਲੀ, ਕਿਉਂਕਿ ਹੁਣ ਉਹਦੀ ਤਨਖਾਹ ਦਾ ਵੱਡਾ ਹਿੱਸਾ ਨਨਾਣ ਦੀਆਂ ਫਰਮਾਇਸ਼ਾਂ ਵਿੱਚ ਨਹੀਂ ਜਾਂਦਾ ਸੀ। ਸਭ ਤੋਂ ਵੱਡੀ ਗੱਲ, ਰੂਹੀ ਦੇ ਪਤੀ ਨੇ ਸਹੀ ਵਕਤ ਤੇ ਆਵਾਜ਼ ਚੁੱਕ ਕੇ ਰਿਸ਼ਤਿਆਂ ਵਿੱਚ ਪਨਪ ਰਹੀ ਕੜਵਾਹਟ ਨੂੰ ਪਹਿਲਾਂ ਹੀ ਰੋਕ ਦਿੱਤਾ ਸੀ। ਹੁਣ ਤੁਸੀਂ ਦੱਸੋ, ਕੀ ਤੁਹਾਨੂੰ ਲੱਗਦਾ ਆ ਕਿ ਰੂਹੀ ਦੇ ਪਤੀ ਨੇ ਸਹੀ ਕੀਤਾ? ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।